ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਪੰਜਵੀਂ ਕਾਉਂਸਲਿੰਗ ਜਿਹੜੀ ਸ਼ੁਰੂ ਹੋ ਚੁੱਕੀ ਹੈਗੀ ਅੱਜ, ਤੇ ਬਹੁਤ ਸਾਰੇ ਵਿਦਿਆਰਥੀਆਂ ਦੇ ਸੰਦੇਸ਼ ਆ ਰਹੇ ਸੀਗੇ ਜੀ ਵੀ ਸੀਟਾਂ, ਖਾਲੀ ਸੀਟਾਂ ਦੀ ਗਿਣਤੀ ਕਿੰਨੀ ਆ, ਸਾਨੂੰ ਜਿਹੜਾ ਜਾਣਕਾਰੀ ਜ਼ਰੂਰ ਮਿਲੇ ਇਸ ਤਰ੍ਹਾਂ। ਤਾਂ ਮੈਂ ਪੋਰਟਲ ਤੋਂ ਜੋ ਮੈਨੂੰ ਜਾਣਕਾਰੀ ਮਿਲੀ ਆ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈਗੀ ਵੀ ਕਿੱਥੇ ਕਿੱਥੇ, ਕਿਹੜੇ ਸਕੂਲ ਵਿੱਚ ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਨੇ। ਅੱਜ ਜਿਹੜੀ ਤੁਹਾਡੀ ਜਾਣਕਾਰੀ ਲਈ ਦੱਸਦੀ, ਅੱਜ ਪ੍ਰਾਈਵੇਟ ਸਕੂਲ ਵਾਲੇ ਬੱਚੇ WHH ਤੇ ਜਿਹੜੇ ਕੈਟਾਗਰੀ ਬਣਦੀ ਆ ਡਿਸੇਬਲਡ, ਉਹਦੇ ਤਿੰਨ ਕੈਟਾਗਰੀ ਦੀ ਜਿਹੜੀ ਕਾਉਂਸਲਿੰਗ ਸੀਗੀ। ਕੱਲ੍ਹ ਨੂੰ ਜਨਰਲ ਕੈਟਾਗਰੀ ਦੀ ਹੈ। ਜਨਰਲ ਕੈਟਾਗਰੀ ਤੋਂ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ, ਮਾਨਤਾ ਪ੍ਰਾਪਤ ਸਕੂਲਾਂ 'ਚ ਪੜ੍ਹਦੇ ਬੱਚੇ, ਸਹਾਇਤਾ ਪ੍ਰਾਪਤ 'ਚ, ਉਹਨਾਂ ਦੀ 2 ਦਿਨ ਚੱਲਣੀ ਹੈ, 19 ਤੋਂ 20, 19 ਤੇ 20 ਤਰੀਕ ਨੂੰ। ਆਓ ਦੇਖੀਏ ਆਪਾਂ ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਪਈਆਂ ਨੇ ਕਿੱਥੇ, ਤੇ ਜਿਹੜੀਆਂ ਇਹ ਖਾਲੀ ਸੀਟਾਂ ਜਿਵੇਂ ਡਿਸੇਬਲਡ ਦਾ ਅੱਜ ਨਿਬੜ ਜਿਹੜਾ ਅੱਜ ਕੰਮ ਸੰਪੰਨ ਹੋਇਆ, ਇਹ ਕਨਵਰਟ ਹੋਣਗੀਆਂ ਜਾਂ ਨਹੀਂ, ਇਹ ਬਾਅਦ ਦੀ ਗੱਲ ਹੈਗੀ। ਇੱਕ ਵਾਰ ਖਾਲੀ ਸੀਟਾਂ ਦੀ ਮੈਂ ਤੁਹਾਨੂੰ ਗਿਣਤੀ ਸਾਰੀ ਵਿਖਾਊਂਗਾ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅੰਤ ਤੱਕ ਵੀਡੀਓ ਤੇ ਬਣੇ ਰਹੋ। ਵਿਦਿਆਰਥੀਆਂ ਦੀ ਮੰਗ ਦੇ ਉੱਪਰ ਜਿਹੜੀ ਇਹ ਵੀਡੀਓ ਬਣਾਈ ਜਾ ਰਹੀ ਹੈਗੀ। ਅੰਮ੍ਰਿਤਸਰ ਦੇ ਵਿੱਚ ਤਿੰਨ ਸੀਟਾਂ ਖਾਲੀ ਹੈ ਜੀ ਡਿਸੇਬਲਡ ਕੈਟਾਗਰੀ ਵਿੱਚ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਬਠਿੰਡਾ ਵਿੱਚ ਪੰਜ ਸੀਟਾਂ ਖਾਲੀ ਨੇ, ਦੋ ਮੈਡੀਕਲ, ਇੱਕ ਨਾਨ ਮੈਡੀਕਲ, ਦੋ ਕਮਰਸ। ਫਿਰੋਜ਼ਪੁਰ ਵਿੱਚ ਤਿੰਨ ਨੇ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਗੁਰਦਾਸਪੁਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਿੰਨ ਸੀਟਾਂ ਖਾਲੀ ਆ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਇਹ ਮੁੰਡਿਆਂ ਦੀ ਜਿਹੜੀ ਆਪਾਂ ਲਿਸਟ ਵੇਖ ਰਹੇ ਹਾਂਗੇ ਇੱਥੇ। ਤਲਵਾੜਾ ਜ਼ੀਰੋ ਆ ਜੀ, ਕਿਉਂਕਿ ਕੁੜੀਆਂ ਦਾ ਸਕੂਲ ਹੀ ਆ, ਇੱਥੇ ਮੁੰਡੇ ਤਾਂ ਹੈ ਹੀ ਨਹੀਂਗੇ। ਜਲੰਧਰ ਵਿੱਚ ਤਿੰਨ ਸੀਟਾਂ ਖਾਲੀ ਆ ਜੀ, ਤਿੰਨੇ stream ਦੇ ਵਿੱਚ ਇੱਕ ਇੱਕ ਆ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਦੇ ਵਿੱਚ। ਲੁਧਿਆਣਾ ਵਿੱਚ ਤਿੰਨੇ ਖਾਲੀ ਪਈਆਂ ਨੇ, ਤਿੰਨੇ stream ਦੇ ਵਿੱਚ ਇੱਕ ਇੱਕ ਆ, ਮੈਡੀਕਲ, ਨਾਨ ਮੈਡੀਕਲ, ਕਮਰਸ। ਪਟਿਆਲਾ ਵਿੱਚ ਵੀ ਤਿੰਨ ਖਾਲੀ ਨੇ, ਤਿੰਨੇ stream ਵਿੱਚ ਇੱਕ ਇੱਕ ਪਈਆਂ ਨੇ। ਐਸਐਸਏ ਨਗਰ ਵਿੱਚ ਵੀ ਤਿੰਨੇ stream 'ਚ ਇੱਕ ਇੱਕ ਖਾਲੀ ਹੈ, ਤਿੰਨ ਸੀਟਾਂ ਖਾਲੀ ਆ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ। ਸੰਗਰੂਰ ਵਿੱਚ ਵੀ ਤਿੰਨ ਸੀਟਾਂ ਜਿਹੜੀਆਂ ਖਾਲੀ ਦੇਖਣ ਨੂੰ ਮਿਲ ਰਹੀਆਂ ਨੇ ਲੜਕਿਆਂ ਦੀਆਂ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ ਤੇ ਇੱਕ ਕਮਰਸ। ਇਹ ਸੀਗੀ ਜਿਹੜੀ ਡਿਸੇਬਲਡ ਕੈਟਾਗਰੀ। ਅੱਗੇ ਗਰਲਜ਼ ਦੀ ਜਿਹੜੀ ਡਿਸੇਬਲਡ ਕੈਟਾਗਰੀ, ਉਹਦੇ ਵਿੱਚ ਆਪਾਂ ਦੇਖਦੇ ਹਾਂ ਲੜਕੀਆਂ ਦੀ ਕਿੰਨੀ ਕਿੰਨੀ ਸੀਟਾਂ ਖਾਲੀ ਪਈਆਂ ਨੇ। ਅੰਮ੍ਰਿਤਸਰ ਦੇ ਵਿੱਚ ਤਿੰਨ ਨੇ ਜੀ, ਤਿੰਨਾਂ stream ਦੇ ਵਿੱਚ ਇੱਕ ਇੱਕ ਆ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਵਿੱਚ ਇੱਕ ਇੱਕ। ਬਠਿੰਡਾ ਵਿੱਚ ਚਾਰ ਦੇਖਣ ਨੂੰ ਮਿਲ ਰਹੀਆਂ ਨੇ, ਦੋ ਮੈਡੀਕਲ ਵਿੱਚ, ਇੱਕ ਨਾਨ ਮੈਡੀਕਲ ਵਿੱਚ, ਕਮਰਸ ਦੇ ਵਿੱਚ। ਫਿਰੋਜ਼ਪੁਰ ਦੇ ਵਿੱਚ ਤਿੰਨ ਨੇ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਗੁਰਦਾਸਪੁਰ ਦੇ ਵਿੱਚ ਵੀ ਤਿੰਨ ਨੇ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਗੁਰਦਾਸਪੁਰ ਦੇ ਵਿੱਚ ਤਿੰਨ ਆਪਾਂ ਕਰੀ ਲਈ ਗੱਲ। ਤਲਵਾੜਾ ਵਿੱਚ ਤਿੰਨ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਕਮਰਸ। ਜਲੰਧਰ ਵਿੱਚ ਵੀ ਤਿੰਨ, ਤਿੰਨੇ stream 'ਚ ਇੱਕ ਇੱਕ ਦੇਖਣ ਨੂੰ ਮਿਲ ਰਹੀ ਆ। ਲੁਧਿਆਣਾ ਵਿੱਚ ਵੀ ਤਿੰਨ, ਤਿੰਨੇ stream 'ਚ ਇੱਕ ਇੱਕ ਦੇਖਣ ਨੂੰ ਮਿਲ ਰਹੀ ਆ। ਪਟਿਆਲਾ ਵਿੱਚ ਵੀ ਤਿੰਨ ਜੀ, ਤਿੰਨੇ stream 'ਚ ਇੱਕ ਇੱਕ ਆ ਜੀ, ਮੈਡੀਕਲ, ਨਾਨ ਮੈਡੀਕਲ, ਕਮਰਸ ਦੇ ਵਿੱਚ। ਸੰਗਰੂਰ ਵਿੱਚ ਵੀ ਤਿੰਨ ਦੇਖਣ ਨੂੰ ਮਿਲ ਰਹੀਆਂ ਨੇ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ ਤੇ ਇੱਕ ਜਿਹੜਾ ਕਮਰਸ। ਇਹ ਸੀਗੀ ਜਿਹੜੀ ਡਿਸੇਬਲਡ ਕੈਟਾਗਰੀਆਂ ਦੀ ਸੂਚੀ। ਅੱਗੇ ਆਪਾਂ ਦੇਖੀਏ, ਆਓ ਅੱਗੇ ਹੈ WHH, ਮਾਫ ਕਰਨਾ, WHH ਵੇਖ ਰਹੇ ਹੋ ਤੁਸੀਂ, ਅੰਮ੍ਰਿਤਸਰ ਦੇ ਵਿੱਚ 38 ਸੀਟਾਂ ਖਾਲੀ ਹੈ ਜੀ, ਜਿਹੜੀਆਂ ਮੈਡੀਕਲ ਭਰਿਆ ਹੋਇਆ ਇੱਥੇ, 29 ਨਾਨ ਮੈਡੀਕਲ, 9 ਕਮਰਸ। ਬਠਿੰਡਾ ਵਿੱਚ 23 ਦੇਖ ਰਹੇ ਹੋ ਤੁਸੀਂ, 1 ਮੈਡੀਕਲ, 17 ਨਾਨ ਮੈਡੀਕਲ, 5 ਕਮਰਸ। ਫਿਰੋਜ਼ਪੁਰ ਦੇ ਵਿੱਚ 43, 6 medical, 29 medical, non medical, 8 commerce. Gurdaspur ਵਿੱਚ 50 ਸੀਟਾਂ ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, ਮੈਡੀਕਲ ਭਰ ਗਿਆ ਜੀ, 36 ਨਾਨ ਮੈਡੀਕਲ ਤੇ 14 ਕਮਰਸ। ਤਲਵਾੜਾ ਵਿੱਚ 10 ਨੇ, 4 ਮੈਡੀਕਲ, 4 ਨਾਨ ਮੈਡੀਕਲ, 2 ਕਮਰਸ। ਜਲੰਧਰ ਵਿੱਚ 41 ਨੇ, 4 ਮੈਡੀਕਲ ਤੇ 31 ਨਾਨ ਮੈਡੀਕਲ, 6 ਕਮਰਸ। ਲੁਧਿਆਣਾ ਵਿੱਚ 40, 1 ਮੈਡੀਕਲ, 31 ਨਾਨ ਮੈਡੀਕਲ, 8 ਕਮਰਸ। ਪਟਿਆਲਾ ਵਿੱਚ 28, 3 ਮੈਡੀਕਲ, 23, 22 ਨਾਨ ਮੈਡੀਕਲ ਤੇ 3 ਕਮਰਸ। ਐਸਐਸਏ ਨਗਰ ਵਿੱਚ 47 ਖਾਲੀ ਨੇ, 3 ਮੈਡੀਕਲ, 36 ਨਾਨ ਮੈਡੀਕਲ ਤੇ 8 ਕਮਰਸ। ਜਿਹੜੀ ਸੰਗਰੂਰ ਵਿੱਚ WHH ਦੇਖਣ ਨੂੰ ਮਿਲ ਰਿਹਾ ਆਪਾਂ ਨੂੰ, 52 ਸੀਟਾਂ ਖਾਲੀ ਪਈਆਂ ਨੇ, 7 ਮੈਡੀਕਲ, 34 ਨਾਨ ਮੈਡੀਕਲ ਤੇ 11 ਕਮਰਸ। ਇਹ ਜਿਹੜੀ ਜਾਣਕਾਰੀ ਤੁਹਾਨੂੰ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਆ, ਬਹੁਤ ਸਾਰੇ ਵਿਦਿਆਰਥੀਆਂ ਦੇ ਸਵਾਲ ਆ ਰਹੇ ਨੇ। ਦੇਖੋ ਹੁਣ WHH ਵਾਲੀਆਂ ਜਿਹੜੀਆਂ ਅੱਜ ਸਮਾਪਤੀ ਹੋ ਗਈ ਹੈ, ਸੀਟਾਂ ਜਿਹੜੀਆਂ ਖਾਲੀ ਰਹਿਣਗੀਆਂ, ਕਨਵਰਟ ਅੱਗੇ ਹੋਣਗੀਆਂ। ਇਹ ਆਪਾਂ ਪੰਜਵੀਂ ਕਾਊਂਸਲਿੰਗ ਦੀ ਸਮਾਪਤੀ ਤੋਂ ਬਾਅਦ ਹੀ ਗੱਲ ਜਿਹੜੀ ਕਿ ਸਾਰੀ ਕਰ ਸਕਦੇ ਹਾਂਗੇ ਵੀ ਕਿਸ ਤਰ੍ਹਾਂ ਦਾ ਜਿਹੜਾ ਤੌਰ ਤਰੀਕਾ ਅੱਗੇ ਰਹਿੰਦਾ ਗਾ ਤੱਥਾਂ ਨੂੰ ਦੇਖਦੇ ਹੋਏ। ਤਾਂ ਇਹਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਵਿਦਿਆਰਥੀਓ। ਅੱਗੇ ਆਪਾਂ ਦੇਖਦੇ ਹਾਂ ਕਿਹੜੀ ਕੈਟਾਗਰੀ ਹੈ, ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਪਈਆਂ ਨੇ। ਅੱਗੇ ਸਾਡੇ ਕੋਲੇ ਆ ਜਾਂਦੀ ਹੈ ਜਿਹੜੀ ਜਨਰਲ ਕੈਟਾਗਰੀ। ਜਨਰਲ ਕੈਟਾਗਰੀ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਪਈਆਂ ਨੇਗੀਆਂ, ਨੇੜੇ ਕਰਕੇ ਦਿਖਾ ਰਹੇ ਹਾਂ। ਬੁਆਏਜ਼ ਦੀਆਂ ਦੇਖੀਏ, ਲੜਕਿਆਂ ਦੀਆਂ 23 ਸੀਟਾਂ ਖਾਲੀ ਪਈਆਂ ਜੀ, ਜਿਹੜੀਆਂ ਹੈਗੀਆਂ ਅੰਮ੍ਰਿਤਸਰ ਦੇ ਵਿੱਚ 5 ਮੈਡੀਕਲ ਦੀਆਂ ਪਈਆਂ ਨੇ ਤੇ 10 ਨਾਨ ਮੈਡੀਕਲ ਤੇ 8 ਕਮਰਸ। ਜਿਹੜੀ ਜਨਰਲ ਦੀ ਕੱਲ੍ਹ ਨੂੰ ਸ਼ੁਰੂ ਹੋਣੀ ਹੈ ਓਪਨ ਕੈਟਾਗਰੀ ਦੀ, 23 ਖਾਲੀ ਪਈਆਂ ਨੇ ਅੰਮ੍ਰਿਤਸਰ ਦੇ ਵਿੱਚ, 5 ਮੈਡੀਕਲ, 10 ਨਾਨ ਮੈਡੀਕਲ, 8 ਕਮਰਸ। ਬਠਿੰਡਾ ਵਿੱਚ 36 ਖਾਲੀ ਪਈਆਂ ਨੇ, 5 ਮੈਡੀਕਲ, 21 ਨਾਨ ਮੈਡੀਕਲ ਤੇ 10 ਕਮਰਸ। ਫਿਰੋਜ਼ਪੁਰ ਵਿੱਚ 24 ਖਾਲੀ ਨੇ, 5 ਮੈਡੀਕਲ, 13 ਨਾਨ ਮੈਡੀਕਲ, 6 ਕਮਰਸ। ਗੁਰਦਾਸਪੁਰ ਵਿੱਚ 28 ਖਾਲੀ ਨੇ, 3 ਮੈਡੀਕਲ, 19 ਨਾਨ ਮੈਡੀਕਲ ਤੇ 6 ਕਮਰਸ। ਤਲਵਾੜਾ ਤਾਂ ਹੈ ਹੀ ਲੜਕੀਆਂ ਦਾ ਸਕੂਲ। ਜਲੰਧਰ ਵਿੱਚ 27 ਦੇਖਣ ਨੂੰ ਮਿਲ ਰਹੀਆਂ ਖਾਲੀ, 5 ਮੈਡੀਕਲ, 15 ਨਾਨ ਮੈਡੀਕਲ ਤੇ 7 ਕਮਰਸ। ਇਸ ਤਰ੍ਹਾਂ ਲੁਧਿਆਣਾ ਵਿੱਚ 24 ਖਾਲੀ ਨੇ, 7 ਮੈਡੀਕਲ, 12 ਨਾਨ ਮੈਡੀਕਲ ਤੇ 5 ਕਮਰਸ। ਪਟਿਆਲਾ ਵਿੱਚ 29 ਖਾਲੀ ਨੇ, 3 ਮੈਡੀਕਲ, 16 ਨਾਨ ਮੈਡੀਕਲ ਤੇ 10 ਕਮਰਸ। ਐਸਐਸਏ ਨਗਰ ਵਿੱਚ 15 ਖਾਲੀ ਪਈਆਂ ਨੇ, 3 ਮੈਡੀਕਲ, 6 ਨਾਨ ਮੈਡੀਕਲ ਤੇ 6 ਕਮਰਸ। ਸੰਗਰੂਰ ਵਿੱਚ 48 ਸੀਟਾਂ ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 10 ਮੈਡੀਕਲ, 26 ਨਾਨ ਮੈਡੀਕਲ ਤੇ 12 ਕਮਰਸ। ਇੱਕ ਵਾਰ ਫੇਰ ਜਿਹੜੀ ਲੜਕਿਆਂ ਦੀ ਸੂਚੀ ਮੈਂ ਤੁਹਾਡੀ ਨਜ਼ਰਸਾਨੀ ਕਰ ਦਿੰਨਾ ਗਾ, ਇੱਥੋਂ ਤੁਸੀਂ ਜਿਹੜਾ ਵੇਖ ਸਕਦੇ ਹੋ, ਕਿਉਂਕਿ 19 ਤੇ 20 ਨੂੰ ਜਨਰਲ ਕੈਟਾਗਰੀ, ਓਪਨ ਕੈਟਾਗਰੀ ਦੀ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਪਈਆਂ ਨੇ, ਤਾਂ ਕਿ ਤੁਸੀਂ ਉਸ ਮੁਤਾਬਕ ਆਪਣਾ ਮਨ ਬਣਾ ਸਕੋ ਵੀ ਕਿਹੜੇ ਸਕੂਲ ਵਿੱਚ ਅਸੀਂ ਜਿਹੜਾ ਦਾਖਲਾ ਪ੍ਰਾਪਤ ਕਰਨਾਗਾ। ਅੱਗੇ ਹੈ ਗਰਲਸ ਦੀਆਂ ਸੀਟਾਂ ਦੀ ਜਿਹੜੀ ਜਨਰਲ ਦੀਆਂ 24 ਸੀਟਾਂ ਖਾਲੀ ਹੈ ਜੀ, ਇੱਕ ਮੈਡੀਕਲ ਦੀ, 14 ਨਾਨ ਮੈਡੀਕਲ, 9 ਕਮਰਸ। ਇਹ ਅੰਮ੍ਰਿਤਸਰ ਦੇ ਵਿੱਚ 24 ਸੀਟਾਂ ਸਾਨੂੰ ਦੇਖਣ ਨੂੰ ਖਾਲੀ ਮਿਲ ਰਹੀਆਂ ਨੇ। ਬਠਿੰਡਾ ਵਿੱਚ 23 ਖਾਲੀ ਹੈ ਜੀ, 5 ਮੈਡੀਕਲ, 9 ਨਾਨ ਮੈਡੀਕਲ ਤੇ 9 ਕਮਰਸ। ਫਿਰੋਜ਼ਪੁਰ ਵਿੱਚ 31 ਖਾਲੀ ਹੈ ਜੀ, 7 ਮੈਡੀਕਲ, 6 ਨਾਨ ਮੈਡੀਕਲ ਤੇ 18 ਕਮਰਸ। ਗੁਰਦਾਸਪੁਰ ਦੇ ਵਿੱਚ 85 ਖਾਲੀ ਹੈ ਜੀ, ਵੱਡਾ ਅੰਕੜਾ, 6 ਮੈਡੀਕਲ, 40 ਨਾਨ ਮੈਡੀਕਲ ਤੇ 39 ਕਮਰਸ। ਤਲਵਾੜਾ ਵਿੱਚ 18 ਖਾਲੀ ਪਈਆਂ ਨੇ, 4 ਮੈਡੀਕਲ, 4 ਨਾਨ ਮੈਡੀਕਲ ਤੇ 10 ਕਮਰਸ। ਜਲੰਧਰ ਵਿੱਚ 29 ਖਾਲੀ ਪਈਆਂ ਨੇ, 4 ਮੈਡੀਕਲ, 14 ਨਾਨ ਮੈਡੀਕਲ ਤੇ 11 ਕਮਰਸ। ਲੁਧਿਆਣਾ ਵਿੱਚ 31 ਖਾਲੀ ਦਿਖਾਈ ਦੇ ਰਹੀਆਂ ਨੇ, 7 ਮੈਡੀਕਲ, 18 ਨਾਨ ਮੈਡੀਕਲ ਤੇ 6 ਕਮਰਸ। ਪਟਿਆਲਾ ਵਿੱਚ 26 ਸੀਟਾਂ ਖਾਲੀ ਦੇਖ ਰਹੇ ਹੋ, 3 ਨਾਨ ਮੈਡੀਕਲ, 3, ਮਾਫ ਕਰਨਾ, ਮੈਡੀਕਲ, 18 ਨਾਨ ਮੈਡੀਕਲ ਤੇ 5 ਕਮਰਸ। ਐਸਐਸ ਨਗਰ ਵਿੱਚ 14 ਦੇਖ ਰਹੇ ਹੋ, 6 ਮੈਡੀਕਲ ਦੀ ਖਾਲੀ ਪਈਆਂ ਨੇ, 3 ਨਾਨ ਮੈਡੀਕਲ ਖਾਲੀ ਆ ਤੇ 5 ਕਮਰਸ। ਸੰਗਰੂਰ ਵਿੱਚ 42 ਸੀਟਾਂ ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 5 ਮੈਡੀਕਲ, 24 ਨਾਨ ਮੈਡੀਕਲ ਤੇ 13 ਕਮਰਸ। ਇੱਕ ਵਾਰੀ ਫੇਰ ਦਿਖਾ ਦਿਆਂ ਲੜਕੀਆਂ ਦੀ ਡਿਟੇਲ, ਸਕਰੀਨਸ਼ਾਟ ਵੀ ਲੈ ਸਕਦੇ ਹੋ ਤੁਸੀਂ ਇਸ ਦਾ ਵੀ ਕਿੱਥੇ ਕਿੱਥੇ, ਕਿਹੜੇ ਕਿਹੜੇ ਸਕੂਲ ਵਿੱਚ ਕਿੰਨੀਆਂ ਖਾਲੀ ਪਈਆਂ ਨੇ, ਤਾਂ ਕਿ 19 ਤੇ 20 ਤਰੀਕ ਨੂੰ, 19 ਤਰੀਕ ਨੂੰ ਖਾਸ ਤੌਰ ਤੇ ਤੁਸੀਂ ਵੇਖ ਸਕੋ ਵੀ ਕਿੱਥੇ ਕਿੱਥੇ ਸੀਟਾਂ ਸਾਡੇ ਕੋਲੇ ਖਾਲੀ ਪਈਆਂ ਨੇ, ਕਿਹੜੇ ਕਿਹੜੇ ਸਟੇਸ਼ਨਾਂ ਲਈ ਅਸੀਂ ਜਿਹੜਾ ਚੋਣ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ ਸਾਨੂੰ ਵੇਖਣ ਨੂੰ ਮਿਲ ਰਹੀ ਹੈ ਜਿਹੜੀ ਪ੍ਰਾਈਵੇਟ, ਜਿਹੜਾ ਇਹ ਆਪਾਂ ਜਿਹੜੀ ਗੱਲ ਕੀਤੀ ਸੀਗੀ, ਇਹ ਗੱਲ ਹੋਈ ਸੀ ਲੜਕੀਆਂ ਦੀ, ਲੜਕਿਆਂ ਦੀ ਰਹਿ ਗਈ ਸੀਗੀ, ਮਾਫ ਕਰਨਾ, ਹਾਂ, ਜਿਹੜੀ ਰਹਿ ਗਈ ਸੀਗੀ ਸੂਚੀ। ਇੱਕ ਵਾਰ ਲੜਕਿਆਂ ਦੀ ਮੈਂ ਵਿਖਾ ਰਿਹਾਗਾ, ਵਿਖਾਈ ਚੁੱਕਿਆਗਾ, ਇੱਕ ਵਾਰੀ ਫੇਰ ਦਿਖਾ ਦਿੰਦਾ। 23 ਸੀਟਾਂ ਖਾਲੀ ਪਈਆਂ ਅੰਮ੍ਰਿਤਸਰ ਦੇ ਵਿੱਚ, ਬਠਿੰਡੇ ਦੇ ਵਿੱਚ 36, ਫਿਰੋਜ਼ਪੁਰ ਵਿੱਚ 24, 28 ਗੁਰਦਾਸਪੁਰ ਦੇ ਵਿੱਚ, 27 ਜਲੰਧਰ ਦੇ ਵਿੱਚ, 24 ਲੁਧਿਆਣਾ ਵਿੱਚ ਤੇ 29 ਪਟਿਆਲਾ ਦੇ ਵਿੱਚ, ਸੰਗਰੂਰ ਵਿੱਚ 15 ਤੇ ਸੰਗਰੂਰ, ਐਸਐਸ ਨਗਰ ਵਿੱਚ 15, ਸੰਗਰੂਰ ਵਿੱਚ 48, ਜਿਹੜੀ ਕਿ ਆਪਾਂ ਗੱਲ ਕਰੀ ਚੁੱਕੇ ਹੈਗੇ। ਠੀਕ ਹੈ ਜੀ, ਇਹ ਹੈਗੀ ਲੜਕਿਆਂ ਦੀ ਸੂਚੀ ਭਾਈ, ਜਿਹੜੀ ਕਿ ਮੈਂ ਦੁਬਾਰਾ ਦੁਬਾਰਾ ਵੀ ਦਿਖਾਤੀ ਤੇ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਵੀ ਕਿੱਥੇ ਕਿੱਥੇ ਖਾਲੀ ਪਈਆਂ ਨੇ ਜਨਰਲ ਦੇ ਵਿੱਚ। ਇਸੇ ਤਰ੍ਹਾਂ ਲੜਕੀਆਂ ਦੀ ਡਿਟੇਲ ਦੇਖੀਏ, ਅੰਮ੍ਰਿਤਸਰ ਦੇ 24 ਖਾਲੀ ਪਈਆਂ ਨੇ, ਇੱਕ ਮੈਡੀਕਲ ਵਿੱਚ, 14 ਨਾਨ ਮੈਡੀਕਲ ਤੇ 9 ਕਮਰਸ। ਬਠਿੰਡਾ ਵਿੱਚ 23 ਖਾਲੀ ਪਈਆਂ ਨੇ, 5 ਮੈਡੀਕਲ ਚ, 9 ਨਾਨ ਮੈਡੀਕਲ ਤੇ 9 ਕਮਰਸ। ਫਿਰੋਜ਼ਪੁਰ ਦੇ ਵਿੱਚ 31, 7 ਮੈਡੀਕਲ, 6 ਨਾਨ ਮੈਡੀਕਲ, 18 ਕਮਰਸ। ਗੁਰਦਾਸਪੁਰ ਵਿੱਚ 85, ਵੱਡਾ ਅੰਕੜਾ ਦੇਖਣ ਨੂੰ ਮਿਲ ਰਿਹਾ, 6 ਮੈਡੀਕਲ, 40 ਨਾਨ ਮੈਡੀਕਲ ਤੇ 39 ਕਮਰਸ। ਤਲਵਾੜਾ ਵਿੱਚ 18 ਜੀ, 4 ਮੈਡੀਕਲ, 4 ਨਾਨ ਮੈਡੀਕਲ ਤੇ 10 ਕਮਰਸ। ਜਲੰਧਰ ਵਿੱਚ 29 ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 4 ਮੈਡੀਕਲ, 14 ਨਾਨ ਮੈਡੀਕਲ ਤੇ 11 ਕਮਰਸ। ਲੁਧਿਆਣਾ ਵਿੱਚ 31 ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 7 ਮੈਡੀਕਲ, 18 ਨਾਨ ਮੈਡੀਕਲ, 6 ਕਮਰਸ। ਪਟਿਆਲਾ ਵਿੱਚ 26 ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 3 ਮੈਡੀਕਲ, 18 ਨਾਨ ਮੈਡੀਕਲ ਤੇ 5 ਕਮਰਸ। ਐਸਐਸ ਨਗਰ 14 ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 6 ਮੈਡੀਕਲ, 3 ਨਾਨ ਮੈਡੀਕਲ, 5 ਕਮਰਸ। ਸੰਗਰੂਰ ਵਿੱਚ 42 ਖਾਲੀ ਦੇਖਣ ਨੂੰ ਮਿਲ ਰਹੀਆਂ ਨੇ, 5 ਮੈਡੀਕਲ, 24 ਨਾਨ ਮੈਡੀਕਲ ਤੇ 13 ਕਮਰਸ। ਸਾਰੀ ਜਾਣਕਾਰੀ ਤੁਸੀਂ ਜਿਹੜੀ ਨੋਟ ਕਰ ਸਕਦੇ ਹੋ ਭਾਈ, ਕਿਉਂਕਿ ਕੱਲ੍ਹ ਤੋਂ ਜਿਹੜੀ ਸਟਾਰਟ ਹੈ general category, open category ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਦੇ ਵਿੱਚ ਆਉਂਦੇ ਨੇਗੇ।
ਅੱਗੇ ਵੇਖਦੇ ਆਪਾਂ ਕਿਹੜੀ ਕੈਟਾਗਰੀ ਬਚਦੀ ਹੈ ਇੱਕ ਉਸ ਨੂੰ। ਪ੍ਰਾਈਵੇਟ ਸਕੂਲਾਂ ਦੇ ਵਿੱਚ ਆ ਜਾਂਦਾ ਜੀ। ਲੜਕਿਆਂ ਦੀ ਡਿਟੇਲ ਤੁਸੀਂ ਵੇਖ ਰਹੇ ਹੋ, ਸਾਰੀ ਭਰ ਗਈ ਜੀ। ਅੰਮ੍ਰਿਤਸਰ 0 ਹੋ ਗਿਆ, ਬਠਿੰਡਾ 0 ਹੋ ਗਿਆ, ਫਿਰੋਜ਼ਪੁਰ 0, ਗੁਰਦਾਸਪੁਰ, ਤਲਵਾੜਾ, ਜਲੰਧਰ, ਲੁਧਿਆਣਾ, ਪਟਿਆਲਾ, SSA ਨਗਰ, ਸੰਗਰੂਰ ਸਾਰਾ ਭਰ ਚੁੱਕਿਆ ਜੀ। ਕੋਈ ਵੀ ਸੀਟ ਖਾਲੀ ਨਹੀਂ ਹੈ। ਪ੍ਰਾਈਵੇਟ ਸਕੂਲਾਂ ਦਾ ਜਿਹੜਾ ਕੋਟਾ ਉਹ ਸਮਾਪਤ ਹੋ ਚੁੱਕਿਆ ਗਾ ਲੜਕਿਆਂ ਦਾ। ਅੱਗੇ ਵੇਖ ਰਹੇ ਹੋ ਤੁਸੀਂ ਲੜਕੀਆਂ ਦਾ ਜਿਹੜਾ ਕੋਟਾ ਵੇਖ ਰਹੇ ਹੋ ਇੱਥੇ, ਇਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵੇਖ ਰਹੇ ਹੋ 0 ਹੋ ਗਿਆ, ਬਠਿੰਡਾ ਵਿੱਚ ਵੀ 0 ਭਰ ਗਿਆ ਸਾਰਾ, ਫਿਰੋਜ਼ਪੁਰ ਵਿੱਚ ਇੱਕ ਸੀਟ ਬਚਦੀ ਆ, ਕੇਵਲ ਨਾਨ ਮੈਡੀਕਲ ਦੀ ਆ, ਗੁਰਦਾਸਪੁਰ 0 ਹੋ ਗਿਆ, ਸਾਰਾ ਭਰ ਗਿਆ, ਤਲਵਾੜਾ ਵਿੱਚ ਇੱਕ ਸੀਟ ਬਚਦੀ ਆ, ਕੇਵਲ ਕਮਰਸ ਦੀ ਆ, ਜਲੰਧਰ ਵਿੱਚ ਇੱਕ ਸੀਟ ਬਚਦੀ ਆ, ਕੇਵਲ ਨਾਨ ਮੈਡੀਕਲ ਦੀ ਆ, ਲੁਧਿਆਣਾ ਵਿੱਚ ਇੱਕ ਸੀਟ ਬਚਦੀ ਆ, ਕੇਵਲ ਇਹ ਹੈ ਨਾਨ ਮੈਡੀਕਲ ਦੀ, ਪਟਿਆਲਾ ਵਿੱਚ ਇੱਕ ਬਚਦੀ ਆ, ਇਹ ਵੀ ਨਾਨ ਮੈਡੀਕਲ ਦੀ ਆ, SSA ਨਗਰ ਭਰ ਗਿਆ ਜੀ, ਸੰਗਰੂਰ ਵਿੱਚ ਪੰਜ ਸੀਟਾਂ ਬਾਕੀ ਬਚਦੀਆਂ ਨੇ, ਚਾਰ ਨਾਨ ਮੈਡੀਕਲ ਤੇ ਇੱਕ ਕਮਰਸ। ਸੋ ਜਾਣਕਾਰੀ ਨੂੰ ਆਪਾਂ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਹਰੇਕ ਬੱਚੇ ਨੂੰ ਇਸ ਗੱਲ ਦਾ ਪਤਾ ਲੱਗ ਜੇ ਵੀ ਕਿੱਥੇ ਕਿੰਨੀਆਂ ਖਾਲੀ ਸੀਟਾਂ ਪਈਆਂ ਨੇ। ਮੈਂ ਇਸ ਨੂੰ ਥੋੜ੍ਹਾ ਵੱਡਾ ਵੀ ਕਰਕੇ ਦਿਖਾਤਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਕਿੱਥੇ ਕਿੱਥੇ ਸੀਟਾਂ ਜਿਹੜੀਆਂ ਖਾਲੀ ਉਹ ਦਿਖਾਈ ਦੇ ਰਹੀਆਂ ਨੇਗੀਆਂ। ਸਾਰੀ ਡਿਟੇਲ ਆਪਾਂ ਤੁਹਾਡੇ ਜਿਹੜੀ ਸਾਰੀ ਸਾਹਮਣੇ ਰੱਖਤੀ। ਚੈਨਲ ਦੇ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੀ ਸੇਵਾ ਵਿੱਚ ਹਾਜ਼ਰ ਕੀਤੀ ਜਾਂਦੀ ਹੈ, ਜੋ ਵੀ ਜਾਣਕਾਰੀ ਮਿਲਦੀ ਆ ਵਿਦਿਆਰਥੀਆਂ ਦੀ ਮੰਗ ਦੇ ਉੱਪਰ। ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੀਏ, ਆਪਾਂ ਹਰੇਕ ਵਿਦਿਆਰਥੀ ਕੋਲੇ ਪਹੁੰਚਾਈਏ ਤਾਂ ਕਿ ਆਪਣੇ ਸਹੀ ਸਟੇਸ਼ਨ ਦੀ ਚੋਣ ਕਰ ਸਕੇ। ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤੇ ਇਸ ਤਰ੍ਹਾਂ ਦੇ ਨਾਲ ਜਿਹੜੀ ਤੁਹਾਡੀ ਸੇਵਾ ਦੇ ਵਿੱਚ ਇਹ ਹਾਜ਼ਰੀ ਦਿੱਤੀ ਜਾਵੇਗੀ।